S T F Mohali ਕੀ ਟੀਮ ਵੱਲੋਂ ਇੱਕ ਕਥਿਤ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਹਨੇ ਬਾਰ੍ਹਵੀਂ ਤੱਕ ਪੜ੍ਹਾਈ ਕੀਤੀ ਹੋਈ ਹੈ। ਉਸ ਨੂੰ ਸਮਾਣਾ ਅਦਾਲਤ ਦੇ ਵਿੱਚ ਕਰੀਬ ਅੱਜ ਡੇਢ ਵਜੇ ਕੇ ਆਸ-ਪਾਸ ਦੁਪਹਿਰ 'ਚ ਪੇਸ਼ ਕੀਤਾ ਗਿਆ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਐਸਟੀਐਫ ਅਵਤਾਰ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਕਥਿਤ ਨੌਜਵਾਨ ਹੈ, ਇਨਫੋਰਮੇਸ਼ਨ ਮਿਲਣ ਤੇ ਇਸ ਤੋਂ ਤੀਹ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਕਥਿਤ ਆਰੋਪੀ ਨੇ ਵੀ ਕਬੂਲ ਕੀਤਾ ਕਿ ਉਹ ਅੰਮ੍ਰਿਤਸਰ ਤੋਂ ਲੈ ਕੇ ਆਇਆ।
ਇਹ ਬੰਦਾ ਹੈਗਾ ਜੀ ਜਗਦੀਸ਼ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਪਾਤੜਾਂ ਦਾ। ਸਾਨੂੰ ਇਤਲਾਹ ਮਿਲੀ ਸੀ ਵੀ ਇਹ ਬੰਦਾ ਟੈਕਸੀ ਸਟੈਂਡ ਪਾਤੜਾਂ ਨੇੜੇ ਆਪਣੇ ਕਿਤੇ ਗਾਹਕ ਨੂੰ ਸਮਾਨ ਦੇਣ ਆ ਰਿਹਾ, ਹੈਰੋਨ ਦੇਣ ਆ ਰਿਹਾ। ਅਸੀਂ ਵੀ ਟਰੈਪ ਲਾ ਕੇ ਇਹਨੂੰ ਫੜਿਆ, ਇਹਦੇ ਕੋਲ ਤੀਹ ਗ੍ਰਾਮ ਰਿਕਵਰੀ ਹੋਈ ਸਾਡੀ। ਇਹਨੂੰ ਪੇਸ਼ ਕੀਤਾ, ਜੇ ਕਿੰਨਾ ਰਿਮਾਂਡ ਲਿਆ, ਅੱਜ ਮਾਨਯੋਗ ਅਦਾਲਤ ਦੁਬਾਰਾ ਪੇਸ਼ ਕਰਾਂਗੇ।
ਦੁਬਾਰਾ ਪੇਸ਼ ਕਰ ਰਹੇ ਹੋ?
ਪੇਸ਼ ਕਰਕੇ ਅਗਲੀ ਕਾਰਵਾਈ ਲਿਆਵਾਂਗੇ। ਇਹਦੇ ਵੀ ਕਿੱਥੋਂ ਲਿਆਉਂਦਾ ਸੀ, ਕੀ ਕਰਦਾ ਸੀਗਾ, ਇਹਦੀ ਪੁੱਛਗਿੱਛ ਕਰਾਂਗੇ।
ਠੀਕ।
ਤੇ
ਤੇ ਇਹ ਜਿਹੜੀ ਮੁਹਿੰਮ ਹੈ ਤੁਹਾਡੀ ਐਸਟੀਐਫ ਦੀ ਲਗਾਤਾਰ ਇਸ ਤਰ੍ਹਾਂ
ਇਹ ਸਾਡੀ ਮੁਹਿੰਮ ਲਗਾਤਾਰ ਚੱਲ ਰਹੀ ਹੈ, ਦਿਨ ਰਾਤ ਚੱਲ ਰਹੀ ਹੈ। ਸਾਡੀਆਂ ਟੀਮਾਂ ਲਗਾਤਾਰ ਚੱਲ ਰਹੀਆਂ ਨੇ। ਅਫਸਰਾਂ ਦੀ ਸਾਨੂੰ ਹਦਾਇਤਾਂ ਨੇ ਸੀਨੀਅਰ ਅਫਸਰਾਂ ਦੀਆਂ, ਇਹ ਤੇ ਅਸੀਂ ਨਸ਼ੇ ਤੇ ਕਾਬੂ ਪਾਉਣ ਦਾ ਜ਼ੋਰ ਲਾ ਰਹੇ ਹਾਂ ਪੂਰਾ। ਸਰਕਾਰ ਵੱਲੋਂ ਸਖਤ ਹਦਾਇਤਾਂ ਨੇ, ਉਹ ਤੇ ਪਾਲਣਾ ਕਰ ਰਹੇ ਹਾਂ।
ਠੀਕ ਜੀ।
ਅੰਮ੍ਰਿਤਸਰ ਜੀ। ਨਹੀਂ, ਪਹਿਲੀ ਵਾਰ ਲਿਆਂਦੀ।
ਇਸ ਕੰਮ 'ਚ ਕਿਉਂ ਪੈ ਗਿਆ?
ਬਸ ਇੱਦਾਂ ਹੀ ਪੈ ਗਈ ਬਾਰਾਂ।
ਅੱਗੇ ਅੱਗੇ ਕੋਈ ਕੰਮ ਨਹੀਂ ਕਰਿਆ ਸਰ?
ਨਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.